ਬਾਬੇ ਨਾਨਕ ਨੂੰ 9 ਸਾਲਾਂ ਦੇ ਨੂੰ ਪੰਡਿਤ ਕਹਿੰਦਾ ਜਨੇਊ ਧਾਗਾ ਮਾਰੇ ਕਹਿੰਦੇ ਰਹਿਣ ਦੇ ਮਿੱਤਰਾ ਇਹੋ ਜਿਹੇ ਧਾਗਾਂ ਦੇ ਜਿਹੜਾ ਮੜੀਆਂ ਤੋਂ ਬਾਅਦ ਵੀ ਨਾ ਟੁੱਟੇ ਤੇ ਅੱਜ ਜਿੰਨੇ ਪੜੇ ਲਿਖੇ ਨੌਜਵਾਨ ਆ ਗਿੱਡੇ ਤੇ ਕਾਲਾ ਧਾਗਾ ਕਿੱਥੋਂ ਬਣਾ ਕੇ ਆਏ ਆਂ ਆਪੋ ਸਤਿਨਾਮ ਕਾਹ ਤੋਂ ਬੰਦਾ ਇਹਨੇ ਬਾਬਾ ਜੀ ਨજર ਨਹੀਂ ਲੱਗਦੀ ਆਪੋ ਸਤਿਨਾਮ ਮੈਨੂੰ ਬਾਣ ਸਿੰਘ ਚੌਰ ਦਾ ਬਚਨ ਜ਼ਿਆਦਾ ਆ ਗਿਆ ਕਹਿੰਦੇ ਕਿਸੇ ਦੇ ਘਰ ਗਏ ਗਿਆਨੀ ਜੀ ਉਹਨਾਂ ਨਾ ਕੱਟੇ ਦੇ ਗੱਲ 'ਚ ਤਵੀਦ ਪਾਇਆ ਹਰੇ ਰੰਗ ਦਾ ਨਾ ਬਨ ਕੇ ਗੰਡ ਜੀ ਅਗਿਆਨੀ ਜੀ ਵਿਦਵਾਨ ਬਹੁਤ ਸੀ ਉਹ ਕਹਿੰਦੇ ਵੀ ਇਹ ਕੀ ਕੀਤਾ ਕਹਿੰਦੇ ਬਾਬਾ ਜੀ ਜਦੋਂ ਮੱਝ ਸੁੰਦੀ ਸੀ ਤੇ ਕੱਟਾ ਮਰ ਜਾਂਦਾ ਹੈ ਇਹ ਅਸੀਂ ਸਿਆਣੇ ਕੋ ਗਏ ਬਾਬੇ ਤੋਂ ਉਹਨੇ ਸਾਨੂੰ ਤਵੀਦ ਦਿੱਤਾ ਵੀ ਜਦੋਂ ਮੱਝ ਸੂਈ ਸੁੰਦਿਆ ਕੱਟੇ ਨੂੰ ਤਵੀਦ ਬੰਨ ਦੇਣਾ ਮਰਦਾ ਨਹੀਂ ਕਹਿੰਦੇ ਫਿਰ ਇਤਰਾ ਹੀ ਆ ਉਹ ਕਹਿੰਦੇ ਸੱਚ ਹੋ ਗਿਆ ਕੱਟਾ ਮਰਿਆ ਨਹੀਂ ਜੀ ਐਤ ਕੀ ਤੇ ਬਾਬਾ ਸਾਲ ਦਾ ਹੋ ਗਿਆ ਅਗਿਆਨੀ ਜੀ ਵਿਦਵਾਨ ਵੀ ਤੇ ਮਜਾਕੀਏ ਵੀ ਸੀ ਉਹ ਨਾ ਲਾਗੀ ਉਹਨਾਂ ਦਾ ਬਜ਼ੁਰਗ ਸੀ 80 ਸਾਲ ਦਾ ਬਾਪੂ ਉਹ ਮੰਜੀ ਤੇ ਖੰਗੇ ਤੇ ਉਹ ਗਿਆਨੀ ਜੀ ਨੂੰ ਅਰਦਾਸ ਕੀਤੀ ਕਿ ਕਹਿੰਦੇ ਇੱਕ ਕੰਮ ਕਰੋ ਇੱਕ ਤਵੀਤ ਹੋਰ ਲਿਆਓ ਕਹਿੰਦੇ ਉਹ ਕੀ ਕਰਨਾ ਕਹਿੰਦੇ ਜੇ ਤਵੀਤ ਨਾ ਕੱਟਾ ਵੱਜ ਗਿਆ ਤੇ ਬਾਪੂ ਦੇ ਵੀ ਪਾ ਦਿਓ ਇਹ ਵੀ ਨਹੀਂ ਮਰਦਾ ਕੋਸਤਾ ਤੇ ਇਹ ਵੀ ਤਿਆਰੀ ਚ ਬੈਠਾ ਵਾ ਜੀ ਇੰਨਾ ਚੀਜ਼ਾਂ ਨਾ ਮੌਤ ਨਾ ਆਉਂਦੀ ਹੋਵੇ ਤੇ ਤੇਰੇ ਪਾਲ ਗਈ ਇਹ ਵਹਿਮ ਆ ਤੀਰ ਤੇ ਤੁੱਕਾ ਬਾਬਿਆਂ ਦਾ ਚੱਲਦਾ ਜੇ 25 ਬੰਦੇ ਮੇਰੇ ਕੋ ਆ ਗਏ ਤੇ ਮੈਂ ਕਹਣਾ ਵੀਜ਼ਾ ਲੱਗ ਜਾਣਾ 25